ਅੱਜ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਹੈ ਸਾਰੇ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਹੇ ਹਾਂ। ਔਰ ਅੱਜ ਸਾਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਇੱਥੇ ਬੀਡੀਏ ਦੀ ਇੱਕ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਣਾ ਹੈ ਤੇ ਉਹਨਾਂ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਹੈਲਪ ਦੀ ਲੋੜ ਹੈ। ਤੇ ਜਦੋਂ ਅਸੀਂ ਇਸ ਵਿਅਕਤੀ ਦਾ ਰਿਕਾਰਡ ਚੈੱਕ ਕੀਤਾ ਹੈ ਤੇ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਰਮੇਸ਼ ਸਾਨੀ ਉਰਫ ਰੈਂਬੋ ਹੈਗਾ, ਬੇਅੰਤ ਸਿੰਘ ਨਗਰ ਦੇ ਰਹਿਣ ਵਾਲਾ ਹੈ, ਇਹਦੇ ਤੇ ਕੁੱਲ ਬਾਰਾਂ ਮੁਕੱਦਮੇ ਦਰਜ ਹੈ, ਜਿਹਦੇ ਚੋਂ ਚਾਰ ਐਨਡੀਪੀਐਸ ਦੇ ਹੈ, ਇੱਕ ਐਕਸਾਈਜ਼ ਦਾ ਹੈ, ਆਈਪੀਸੀ ਦੇ ਹੈ ਔਰ ਰੀਸੈਂਟਲੀ ਪਿਛਲੇ ਸਾਲ ਅ, ਇਹਦੇ ਤੇ ਇੱਕ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਤੇ ਇਹਦੇ ਪਰਿਵਾਰ ਵਾਲੇ ਕੁਝ ਵਾਂਟਡ ਹੈ, ਆਲਦੋ ਕੁਝ ਫੜੇ ਗਏ। ਸੋ ਉਹਦੇ ਤਹਿਤ ਇੱਥੇ ਮੈਂ ਵੀ ਆਈ ਹਾਂ। ਇੱਕ ਮੈਸੇਜ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਹੜੀ ਇਲੀਗਲ ਪ੍ਰਾਪਰਟੀਆਂ ਆਪਣੀ ਇਲੀਗਲ ਲੈਂਡ ਤੇ ਬਣਾ ਰਹੇ ਆ ਜਾਂ ਦੂਜੇ ਕਿਸੇ ਵੀ ਮੀਨਸ ਨਾਲ ਬਣਾ ਰਹੇ ਆ, ਉਹਨਾਂ ਤੇ ਸਰਕਾਰ ਬਿਲਕੁਲ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਸੇ ਕਰਕੇ ਇੱਥੇ ਲੋਕਲ ਸਪੈਸ਼ਲੀ ਲੇਡੀਜ਼ ਕਾਫੀ ਖੁਸ਼ ਹੈ, ਦੇ ਵਰ ਐਪਰੀਸ਼ੀਏਟ।
ਤੇ ਜਿਹੜੀ ਅ, ਹੋਰ ਕਿੰਨੀਆਂ ਕੁ ਪ੍ਰਾਪਰਟੀਆਂ ਜਿਨ੍ਹਾਂ ਤੇ ਕਾਰਵਾਈ ਹੋ ਸਕਦੀ ਹੈ?
ਫਿਲਹਾਲ ਜੀ ਸਾਡੇ ਕੋਲ ਅਰਾਊਂਡ ਬਾਰਾਂ ਦੇ ਕਰੀਬ ਅਸੀਂ ਆਇਡੈਂਟੀਫਾਈ ਕੀਤੀਆਂ ਹੋਈਆਂ, ਜਿਹਦੇ ਚ ਐਸ ਪਰ ਜੋ ਗਾਈਡਲਾਈਨਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦਾ ਹੈ, ਉਹਦੇ ਚ ਸਿਵਲ ਪ੍ਰਸ਼ਾਸਨ ਉਹਦੇ ਤੇ ਕੰਮ ਕਰ ਰਿਹਾ ਹੈ।
ਪੰਜਾਬ ਸਰਕਾਰ ਜਿੰਦਾਬਾਦ!
ਲੋਕ ਬਹੁਤ ਦੁਖੀ ਸੀ ਇਹਨਾਂ ਤੋਂ ਤੇ ਬਹੁਤ ਵੱਡੀ ਕਾਰਵਾਈ ਮੰਨੀ ਗਈ ਹੈ, ਕਿਉਂਕਿ ਉਸ ਵਿਅਕਤੀ ਦੀ ਕਾਫੀ ਇਸ ਏਰੀਏ 'ਚ ਦਹਿਸ਼ਤ ਮੰਨੀ ਗਈ ਸੀ ਤੇ ਇਸ ਨੂੰ ਲੈ ਕੇ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਹੈ।
ਪੰਜਾਬ ਸਰਕਾਰ ਜਿੰਦਾਬਾਦ!
ਤੁਸੀਂ ਦੇਖ ਰਹੇ ਹੋ ਕਲਿਆਣ ਟੀਵੀ ਪੰਜਾਬ ਤੇ ਮੈਂ ਅਰਜਨ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ ਪੰਜਾਬ ਪੁਲਿਸ! ਮੈਡਮ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਰਿਆਂ ਦਾ, ਸਹੀ ਗੱਲ ਆ, ਜਿੰਨੇ ਵੀ ਇੱਥੇ ਆਏ ਆ ਸਭ ਦਾ ਹੀ ਧੰਨਵਾਦ ਆ।
ਸਾਰੇ ਤੁਹਾਡੇ ਪੱਤਰਕਾਰ ਭਰਾਵਾਂ ਦਾ ਹੀ ਤੁਹਾਡਾ ਧੰਨਵਾਦ ਹੈ।
ਸਹੀ ਗੱਲ ਆ, ਸਭ ਦਾ।
ਮੈਸੇਜ ਬਾਕੀਆਂ ਨੂੰ ਵੀ ਪਹੁੰਚਾਓ ਕਿ ਜਿਹੜਾ ਨਸ਼ਾ ਵੇਚਦਾ ਹੈ ਉਹਦੇ ਸਾਹਮਣੇ ਇਹ ਹੈ।
ਅਸੀਂ ਤਾਂ ਬਥੇਰਾ ਕਹਿੰਦੇ ਹਾਂ, ਅਸੀਂ ਤਾਂ ਬਹੁਤ ਜ਼ੋਰ ਲਾਉਂਦੇ ਵੀ ਅਸੀਂ ਤਾਂ ਕਹਿੰਦੇ ਵੀ ਚੰਗਾ ਸਮਾਂ।
ਮੈਮ, ਅਸੀਂ ਤਾਂ ਬਹੁਤ ਉਹ ਕਰਦੇ ਆ ਵੀ ਚੱਲ ਕਿਸੇ ਦਾ ਹਨਾ, ਛੋਟੇ ਛੋਟੇ ਬੱਚੇ ਬਚ ਜਾਣ।
नशे का तो मैम इतना खौफ है ਇੱਥੇ, ਨਿਊ ਮੈਰਿਡ ਹੋਣੀ ਬੰਦ हो गई है। कोई अपनी बेटियां नहीं देता यहाँ पे।
ਜੀ, ਹੁਣ ਤੁਸੀਂ ਰੀਸੈਂਟਲੀ ਦੇਖੋ, ਬਹੁਤ ਜ਼ਿਆਦਾ ਅਸੀਂ ਇਹਨਾਂ ਤੇ ਐਕਸ਼ਨ ਲੈ ਰਹੇ ਹਾਂ, ਬਟ
पर ये बहुत खुशी की गल हुई।
ਹਾਂਜੀ, ਬਹੁਤ ਵਧੀਆ।
ਲੋਕੀ ਇਹਨਾਂ ਨੂੰ ਇਨਪੁਟਸ ਦਿਓ ਨਾਲ ਦੀ ਨਾਲ, ਠੀਕ ਹੈ? ਚਲੋ, thank you. ਇੱਥੇ ਨਾ ਇੱਕ ਐਸਡੀਐਮ ਕਿੱਥੇ ਹੈਗਾ?
ਆਪਣੇ ਐਸਡੀਐਮ ਸਾਹਿਬ।
ਬਲਕਰਨ, ਇੱਥੇ ਮੇਰੇ ਖਿਆਲ ਪਬਲਿਕ ਅਨਾਉਂਸਮੈਂਟ ਵੀ ਕਰਾ ਦਿਓ, ਹੈਨਾ, ਵੀ ਜੋ ਇਹਨਾਂ ਨੂੰ ਹੈਲਪ ਕਰੇਗਾ ਜਾਂ ਡੀਸੀਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਤੇ ਕਾਨੂੰਨੀ ਕਾਰਵਾਈ।
ਮਿਹਰਬਾਨੀ ਆ ਤੁਹਾਡੀ, ਬਹੁਤ ਵਧੀਆ ਕਰਿਆ।
ਮਿਹਰਬਾਨੀ ਦੀ ਗੱਲ ਨਹੀਂ ਹੈ, ਉਹ ਸਾਡੀ ਡਿਊਟੀ ਹੈ, ਪਰ ਜੇ ਏਦਾਂ ਦੇ ਹੋਰ ਵੀ ਲੋਕ ਹੈ, ਤੁਸੀਂ ਵੀ ਆਪਣਾ ਮੈਸੇਜ ਕਨਵੇ ਕਰੋ, ਸਾਨੂੰ ਦੱਸੋ।
ਹਾਂਜੀ ਹਾਂਜੀ ਹਾਂਜੀ।
ਮੈਂ ਮੇਰੇ ਤਾਂ ਗੱਡੀਆਂ ਕੱਲੀਆਂ ਗੁੱਡੀਆਂ ਸੀਗੀਆਂ, ਮੈਂ ਤਾਂ ਬੋਲਿਆ ਨਹੀਂਗਾ। ਕਹਿੰਦੇ ਤੈਨੂੰ ਮਾਰ ਦਿਆਂਗੇ।
ਕਿਉਂਕਿ ਬਾਅਦ ਚ ਅਗਲੇ ਦੁਸ਼ਮਣ ਬਣ ਜਾਂਦੇ ਆ ਜੀ।
ਅਸੀਂ ਤਾਂ ਅਸੀਂ ਸਾਡੀ ਕਰਨਾ ਦਾ
ਦੁਸ਼ਮਣ ਨਹੀਂ ਜੀ, ਅਸੀਂ ਤੁਹਾਡਾ ਹੈਲਪ ਕਰਾਂਗੇ।
ਬਾਅਦ ਚ ਅਗਲੇ ਅਗਲੇ ਦੇ ਘਰੇ ਕਿਰਪਾਨਾਂ ਕਾਪੇ ਲੈ ਕੇ ਭੱਜ ਜਾਂਦੇ ਆ।
ਇਹਨੂੰ ਅਸੀਂ ਛੇਤੀ ਫੜ ਲੈਣਾ, ਸਾਡੇ ਕੋਲ ਇਹਦੀ ਲੀਡ ਆ ਗਈ ਹੈ, ਬਟ ਤੁਸੀਂ ਨਸ਼ਾ ਤਸਕਰਾਂ ਦੀ ਸਪੋਰਟ ਨਹੀਂ ਕਰਨੀ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਕਰਦੇ ਨਹੀਂ ਜੀ, ਅਸੀਂ ਤਾਂ ਕਹਿੰਦੇ ਵੀ।
ਨਹੀਂ ਸਰ।
नाम गुलशन है, मैं यहीं का दुर्गियाने का ही वासी हूँ सर। नशा यहाँ पर बहुत ज़्यादा हो चुका था सर, पर अब सर जो सरकार ने कदम उठाया, बहुत खुश हैं हम इससे। ये बहुत बढ़िया पहल हुई है सर, इससे पहले ऐसा नहीं हुआ, पर अब बहुत बढ़िया हुआ। बहुत बच्चे मर चुके हैं सर यहाँ पर, नई शादियाँ होनी बंद हो गई है यहाँ पे, कोई अपनी लड़कियाँ नहीं देते, इसलिए इसीलिए कि यहाँ पे नशे का धंधा सरेआम होता।
ਘਰ ਢਾਇਆ ਜਾ ਰਿਹਾ ਜੀ, ਅਸੀਂ ਖੁਸ਼ ਹਾਂ। ਸਾਨੂੰ ਕੰਮ ਨਹੀਂ ਕੋਈ ਦਿੰਦਾ, ਸਾਡੇ ਇਸ ਏਰੀਆ ਦਾ ਨਾਮ ਸੁਣ ਕੇ ਸਾਨੂੰ ਕੋਈ ਕੰਮ ਤੇ ਨਹੀਂ ਲਿਜਾਂਦਾ। ਕਹਿੰਦੇ ਨਾ ਜੀ, ਉਹਦਾ ਕੋਈ ਪਤਾ ਨਹੀਂ।
पर अब सरकार ने हमारी ने बहुत अच्छा कदम उठाया सर, जिससे कि हमारे को राहत मिल रही है। अब बहुत बढ़िया हो रहा है ये सर, और ये चलता रहे तो बहुत बढ़िया है।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਐਕਸ਼ਨ ਆਇਆ ਦੇਖੋ।
ਬਹੁਤ
ਪੰਜਾਬ ਪੁਲਿਸ ਨੂੰ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹ।
बहुत बहुत अच्छा। थोड़ी सी और इसके अच्छी और सख्त कार्रवाई करो, थोड़ी सी और है पाँच सात दस उसको और लो लपेटे में। ये बहुत कुछ कर रहे हैं लोग, ये आतंकबाजी मचा रखे हैं इन्होंने। इतने बच्चे मरे हैं ना सर,
ਤੁਸੀਂ ਇਹ ਕਾਰ ਤੁਸੀਂ ਇਹ ਕਾਰਵਾਈ ਤੋਂ ਖੁਸ਼ ਹੋ?
बहुत खुश है, बहुत ज़्यादा खुश है जी। अभी जो कार्रवाई चल रही है पूरा बस्ती के अंदर में सुकून आ रही है।
ਸਕੂਨ ਮਿਲਿਆ ਕੁਛ?
हाँ, बहुत कुछ मिल गया, देखने से बहुत अच्छा दिख रहा है। ये कानून कार्रवाई पहले होनी थी जो आज हो रही है सर।
ਥਾਣੇ ਦੇ ਰਣਜੋਤ ਸਿੰਘ ਅ, ਵੱਲੋਂ ਐਕਸ਼ਨ ਹੈ ਜਿਹੜਾ ਪਹਿਲਾਂ ਵੀ ਇਸ ਦੀ ਜਾਣਕਾਰੀ ਹੈ ਵ- ਵੱਡੇ ਅਧਿਕਾਰੀਆਂ ਨੂੰ ਦਿੱਤੀ ਗਈ ਸੀ। ਉਸ ਤੋਂ ਬਾਅਦ
ਉਹਨੂੰ ਕੋਈ ਐਂ ਕਿਹੜਾ
ਸਾਥ ਨੇ ਬਹੁਤ ਵਧੀਆ ਕੀਤਾ ਜੀ ਇਹਦਾ ਧੰਨਵਾਦ।
ਸਹੀ ਗੱਲ ਆ, ਵਧੀਆ ਫੇਰ ਹੀ।
ਤਾਂ ਬਿਲਕੁਲ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕੋਈ ਲੱਡੂ ਵੰਡ ਰਿਹਾ। ਪੁਲਿਸ ਦੀ ਕਾਰਵਾਈ ਤੋਂ ਇੰਨੇ ਖੁਸ਼ ਹੋ ਕੇ ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਫੁੱਲਾਂ ਦੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਇਹ ਪਹਿਲੀ ਵਾਰ ਹੋਇਆ। ਤਾਂ ਇਸ ਮੌਕੇ ਜਿਹੜੇ ਵੱਡੇ ਉੱਚ ਅਧਿਕਾਰੀ ਹੈ ਜਿਹੜੇ ਪੁਲਿਸ ਦੇ ਮੌਕੇ ਤੇ ਮੌਜੂਦ ਆ, ਐਸਐਸਪੀ ਮੈਡਮ ਅਮਨੀਤ ਕੌਂਡਲ ਤੇ ਨਾਲ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ।
ਮੈਂ ਤਾਂ ਪੂਰੀ ਖੁਸ਼ ਹਾਂ ਜੀ, ਜਿਹੜਾ ਇਹਨਾਂ ਦੇ ਸਪੋਰਟਰ ਉਹ ਨਾ ਖੁਸ਼ ਹੋਣਗੇ, ਸ਼ਾਇਦ ਮੇਰੇ ਵੀ ਦੁਸ਼ਮਣ ਬਣ ਜਾਣ। ਮੇਰੀ ਵੀ ਜਾਨ ਨੂੰ ਖਤਰਾ ਹੋ ਸਕਦਾ ਕਿਉਂਕਿ ਮੈਂ ਇਕੱਲੀ ਖੁਸ਼ੀ ਮਨਾ ਰਹੀ ਹਾਂ।
ਮੌਕੇ ਤੇ ਖੁਸ਼ੀ ਮਨਾਈ ਜਾ ਰਹੀ ਹੈ।
ਹਾਂਜੀ।
ਕੱਲ ਇਸ ਤੋਂ ਪਹਿਲਾਂ ਲੱਡੂ ਵੰਡੇ ਗਏ ਆ, ਲੱਡੂ ਵੰਡ ਕੇ ਤਾਂ ਖੁਦ ਜਿਹੜੇ ਤਾਂ ਕੀਤਾ ਜਾ ਰਿਹਾ ਹੈ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋ ਰਿਹਾ। ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਮੈਮ, ਸਾਰਿਆਂ ਦਾ ਧੰਨਵਾਦ ਜੀ, ਰੱਬ ਤੁਹਾਨੂੰ ਵੱਡੇ ਸਟਾਰਾਂ ਨਾਲ ਬਲੈਸ ਕਰੇ।
ਨਾਮ ਕੀ ਹੈ ਜੀ?
ਮੇਰਾ ਨਾਮ ਰੇਖਾ ਰਾਣੀ ਹੈ ਜੀ। ਹਾਂਜੀ,
ਖੁਸ਼ੀ ਮਨਾਈ ਜਾ ਖੁਸ਼ੀ ਮਨਾਈ ਜਾ ਰਹੀ ਆ ਵੀ ਇਹ ਜਿਹੜੇ ਲੋਕ
ਲਓ ਸਰ, ਤੁਸੀਂ ਵੀ ਸਾਰੇ, ਤੁਹਾਨੂੰ ਖੁਸ਼ੀ ਨਹੀਂ ਹੈ ਜੀ ਸਾਡੇ?
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇਸ ਏਰੀਏ 'ਚ?
ਅਸੀਂ ਵੀਹ ਸਾਲ ਤੋਂ ਰਹਿ ਰਹੇ ਹਾਂ ਜੀ।
ਕਿੰਨਾ ਕੁ ਨਸ਼ਾ ਵਿਕਦਾ ਸੀ?
ਇੱਥੇ ਨਸ਼ਾ ਬਹੁਤ ਵਿਕਦਾ ਜੀ, ਅਸੀਂ ਨਾਮ ਨਹੀਂ ਲੈਣਾ, ਪਲੀਜ਼ ਬੇਨਤੀ ਹੈ। ਮੇਰਾ ਇੱਕੋ ਹੀ ਬੇਟਾ ਜੀ, ਸਾਨੂੰ ਸਾਡੀ ਜਾਨ ਨੂੰ ਖਤਰਾ ਹੋ ਸਕਦਾ।
ਕਿੰਨਾ ਕਿੰਨਾ ਕੁ ਡਰ ਲੱਗਦਾ ਸੀ ਵੀ ਬੇਟਾ ਤੁਹਾਡਾ ਨਾ ਲੱਗ ਜਾਵੇ ਨਸ਼ੇ ਤੇ?
ਬਹੁਤ ਡਰ ਲੱਗਦਾ ਸੀ ਜੀ, ਅਸੀਂ ਅੰਦਰ ਕੈਦ ਕਰਕੇ ਰੱਖਦੇ ਸੀ ਬੱਚਿਆਂ ਨੂੰ, ਪਰ ਜਾਈਏ ਤਾਂ ਜਾਈਏ ਕਿੱਥੇ?
ਪਹਿਲਾਂ ਪੁਲਿਸ ਆਂਦੀ ਸੀਗੀ ਇਸ?
ਬਹੁਤ ਆਂਦੀ ਸੀ ਜੀ ਪੁਲਿਸ ਆਂਦੀ ਸੀ, ਪੁਲਿਸ ਨੂੰ ਵੇਖ ਕੇ ਭੱਜ ਜਾਂਦੇ ਸੀ। ਪੁਲਿਸ ਨੇ ਪੂਰੀ ਆਪਦੀ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ ਜੀ।
ਅੱਜ ਮੁਖੀ ਆਏ ਨੇਗੇ, ਐਸਐਸਪੀ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਮੁਖੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸਾਡੀ ਸੁਧਾਰ ਨਸ਼ੇ ਤੋਂ ਸਾਨੂੰ ਆਜ਼ਾਦੀ ਬਹੁਤ ਪਊਗੀ ਜੀ।
ਲੱਗਦਾ ਇਸ ਕਾਰਵਾਈ ਠੱਲ ਪਊਗੀ?
ਜਿਹੜੇ ਸਾਡੇ ਮੀਡੀਆ ਹੈਗੀ ਹੈ, ਜਿਹੜੇ ਸਾਡੇ ਵੱਡੇ ਅਫਸਰ ਆਏ ਆ, ਹੁਣ ਐਕਸ਼ਨ ਪੂਰਾ ਹੈ ਜੀ, ਪੂਰਾ ਇਸ ਜਗ੍ਹਾ ਤੇ ਉੱਤੇ ਠੱਲ ਪਊ।
ਸੀਐਮ ਮਾਨ ਨੇ ਫੈਸਲਾ ਲਿਆ ਸੀ ਵੀ ਇਹ ਲੋਕਾਂ ਦੇ ਉੱਪਰ ਕਾਰਵਾਈ ਕਰਨੀ ਹੈ, ਤਾਂ ਭਗਵੰਤ ਮਾਨ ਸਾਹਿਬ ਦੇ ਫੈਸਲੇ ਨੂੰ ਚੰਗਾ ਸਮਝ?
ਅਸੀਂ ਪੂਰੇ ਖੁਸ਼ ਹਾਂ ਜੀ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਦਿਲ ਤੋਂ ਜੀ, ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਹਾਂਜੀ,
ਕਿਸ ਤਰ੍ਹਾਂ ਦਾ ਸਵਾਗਤ ਕੀਤਾ ਅੱਜ ਤੁਸੀਂ?
ਮੈਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਜੀ, ਕਿਉਂਕਿ ਮੇਰਾ ਬੱਚਾ ਇਸ ਚੀਜ਼ਾਂ ਤੋਂ ਬਾਹਰ ਹੈ ਜੀ, ਪੜ੍ਹਾਈ ਕਰਦਾ ਹੈ। ਮੈਂ ਕਹਿੰਦੀ ਹਾਂ ਮੇਰੇ ਬੱਚੇ ਨੂੰ ਚੰਗੀ ਐਜੂਕੇਸ਼ਨ ਮਿਲੇ, ਕਿਉਂਕਿ ਇਸ ਏਰੀਆ ਦੇ ਵਿੱਚ ਉਹ ਕੁਝ ਚੱਲਦਾ ਹੈ, ਬੱਚਾ ਦੇਖ ਕੇ ਮੱਲੋ ਮੱਲੀ ਵਿਗੜਦਾ ਹੈ।
ਤੁਸੀਂ ਫੁੱਲ ਤੇ ਲੱਡੂ ਲੈ ਕੇ ਆਏ ਅੱਜ?
ਹਾਂਜੀ, ਐਸੇ ਖੁਸ਼ੀ 'ਚ ਲੈ ਕੇ ਆਈ ਕਿ ਨਸ਼ਾ ਨਸ਼ਾ ਵਾਲਿਆਂ ਦਾ ਅੰਤ ਆ ਗਿਆ। ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਅੱਛਾ, ਪਹਿਲਾ ਹਾਲਾਤ ਕੀ ਹੈ ਇੱਥੇ, ਮਹੱਲੇ 'ਚ ਕੀ ਹਾਲਾਤ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ।
ਹੂੰ।
ਹਾਂਜੀ
ਤੁਸੀਂ ਏਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ, ਤਾਂ ਬਾਕੀਆਂ ਨੂੰ ਵੀ ਕਹੋ ਫਿਰ।
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ, ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ ਪੰਜਾਬ ਪੁਲਿਸ ਦਾ ਜੀ।
ਤੁਸੀਂ ਖੁਸ਼ ਹੋ ਜੀ? ਠੀਕ ਹੈ।
ਇਸ ਕਾਰਵਾਈ ਤੋਂ ਖੁਸ਼ ਹੋ ਤੁਸੀਂ ਇਹ ਜਿਹੜੀ ਹੋ ਰਹੀ ਹੈ?
ਬਹੁਤ ਖੁਸ਼ ਹਾਂ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ।
ਕਿੰਨੇ ਕਿੰਨੇ ਕੇ ਪਰੇਸ਼ਾਨ ਸੀ, ਕਿੰਨੇ ਟਾਈਮ ਤੋਂ ਚੱਲਦੇ?
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਨਾ ਅਸੀਂ ਦਿਨੇ ਸੌ ਸਕਦੇ ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ, ਪੁੱਛਦੇ ਮੰਮੀ ਉਹ ਕੀ ਹੁੰਦਾ, ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ
ਅੱਜ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਹੈ, ਖੁਸ਼ੀ ਦੇ ਹੈ ਕਿ
ਇਹ ਖੁਸ਼ੀ ਤੇ ਹੈ ਜੀ, ਖੁਸ਼ੀ ਤੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਹੁਤ ਖੁਸ਼ ਹਾਂ ਅਸੀਂ, ਬਹੁਤ ਆਨੰਦਿਤ ਹਾਂ ਅਸੀਂ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ।
ਲੱਗਦਾ ਹੁਣ ਕਾਫੀ ਠੱਲ ਪਊਗੀ ਇਸ।